ਉਹ ਵੀ ਮੇਰੇ ਕੋਲ ਰਿਕਾਰਡਿੰਗ ਹੈ, ਉਹਨਾਂ ਨੇ ਮੇਰੇ ਤਾਇਆ ਜੀ ਨੂੰ ਕਿਹਾ।
ਕਿਉਂ ਮੈਡਮ ਇਦਾਂ ਦੀ ਗੱਲ ਹੋਈ? ਇੱਕ ਸੈਕਿੰਡ,
ਨਹੀਂ, ਇਹ ਗੱਲ ਇਹ ਮਤਲਬ ਇਹ ਗੱਲ ਨਹੀਂ ਹੋਈ। ਇਹ ਕੱਪੜੇ ਧੋਂਦੇ ਸੀ, ਇਹਨਾਂ ਕਿਤੇ ਕਿਹਾ ਹੋਣਾ ਵੀ ਮੂਹਰੀਆਂ ਗੰਦੀਆਂ ਹੈ ਪੈਂਟ ਦੀਆਂ, ਅੰਡਰਗਰਾਉਂਡ ਕਿਸੇ ਨੇ ਨਹੀਂ ਕਿਹਾ ਮੈਮ।
ਮੈਮ ਨਹੀਂ ਕਹੀ।
ਨਹੀਂ ਕਿ ਅੰਡਰਗਰਾਉਂਡ ਨਹੀਂ ਕਿਹਾ ਮੈਮ, ਸਿਰਫ ਪੈਂਟ ਦੀ ਮੂਹਰੀ ਕਿਹਾ ਵੀ ਗੰਦੀ ਆ।
ਮੈਮ ਗਲਤ ਕਹਿ ਰਹੇ ਆ, ਮੇਰੇ ਕੋਲ ਰਿਕਾਰਡਿੰਗ ਪਈ ਆ ਉਹ।
ਨਹੀਂ ਗਏ ਪੈਂਟ, ਇਹਨਾਂ ਨੇ ਪੈਂਟ ਤੋਂ ਪੈਂਟੀ ਬਣਾਈ ਆ ਮੈਮ।
ਇਹਨਾਂ ਨੇ ਮੇਰੇ ਤਾਇਆ ਜੀ ਨੂੰ, ਇਹਨਾਂ ਦਾ ਬੇਟਾ ਉਸ ਟਾਈਮ ਵੀ ਮੁੱਕ ਰਿਹਾ ਸੀ ਜਦੋਂ ਆਪਾਂ ਡੀਐਸਪੀ ਆਫਿਸ ਐਸਐਸਪੀ ਮੋਹਾਲੀ ਗਏ ਸੀ, ਸਰ ਦੇ ਸਾਹਮਣੇ ਵੀ ਮੇਰੇ ਹਸਬੰਡ ਮੁੱਕ ਰਹੇ ਸੀ। ਮੈਂ ਕਿਹਾ ਮੇਰੇ ਕੋਲ ਪ੍ਰੂਫ ਪਏ ਆ। ਇਹਨਾਂ ਨੇ ਮੇਰੇ ਤਾਇਆ ਜੀ ਨੂੰ ਕਿਹਾ। ਮੈਮ ਮੈਂ ਫਾਦਰ ਸਮਾਨ ਇਹਨਾਂ ਨੂੰ ਮੰਨਦੀ ਸੀ, ਮੈਂ ਕਦੇ ਨਹੀਂ ਸੋਚ ਸਕਦੀ ਕਿ ਮੇਰਾ ਹਸਬੰਡ ਇੰਨੀ ਗੰਦੀ ਐਲੀਗੇਸ਼ਨ ਲਾਣਗੇ।
ਤੁਸੀਂ ਕੀ ਚਾਹੁੰਦੇ ਹੋ?
ਮੈਂ ਮੈਂ ਹੁਣ ਨਹੀਂ ਰਹਿਣਾ ਚਾਹੁੰਦੀ ਹਾਂ। ਇਹ ਮੇਰੇ ਤੇ ਕਹਿ ਰਹੇ ਬਾਰਾਂ ਅਪ੍ਰੈਲ ਨੂੰ ਮੈਂ ਇਹਨਾਂ ਨੂੰ ਪੌੜੀਆਂ ਤੋਂ ਘੇਰਿਆ। ਜੇ ਘੇਰਿਆ ਸੀ ਤੁਸੀਂ ਉਸੇ ਟਾਈਮ ਕਿਉਂ ਨਹੀਂ ਰਿਪੋਰਟ ਕਰਾਈ? ਮੈਂ ਘਰ ਤੋਂ ਮੇਰੇ ਫਾਦਰ ਤੇ ਮੈਂ ਚੋਰੀ ਕਰਕੇ ਭੱਜੀ ਹਾਂ, ਚੋਰੀ ਕਰਕੇ ਭੱਜੀ ਹਾਂ, ਮਤਲਬ ਇੰਨੇ ਗੰਦੇ ਗੱਲ ਦੇ ਮੇਰੇ ਤੇ, ਫਿਰ ਕਿਉਂ ਮੇਰੇ ਨਾਲ ਰਹਿਣਾ ਚਾਹ ਰਹੇ ਆ?
ਮੈਂ
ਇਹਨਾਂ ਨੂੰ ਪੁੱਛੋ ਕਿਉਂ ਇਹਨਾਂ ਦਾ ਬੇਟਾ, ਮੈਂ ਜੇ ਜ਼ਾਲਿਮ ਮਾਂ ਹੈਗੀ ਹੈ, ਮੈਂ ਮੁੰਡੇ ਨੂੰ ਭੁੱਖਾ ਰੱਖਦੀ ਹਾਂ, ਉਹਦਾ ਜੂੜਾ ਨਹੀਂ ਮੈਨੂੰ ਬਣਾਉਣਾ ਆਂਦਾ, ਮਤਲਬ ਇੰਨਾ ਕੁਝ ਕਹਿ ਰਹੇ ਹੈ ਕਿ ਮਤਲਬ ਮੇਰੇ
ਮੈਮ ਇਹ ਦੇਖੋ, ਤੁਹਾਡੀ ਗੱਲ ਮੈਂ ਸੁਣ ਲਈ, ਦੇਖੋ ਇਹਨਾਂ ਦੀ ਵੀ ਕਿੰਨੀ ਹੈਗੀ ਆ।
ਮੈਂ
ਇਹ ਤਾਂ ਹੈ ਨਹੀਂ ਵੀ ਇਕੱਲਾ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਤੰਗ ਪਰੇਸ਼ਾਨ ਕਰ, ਉਹ ਵੀ ਤੰਗ ਪਰੇਸ਼ਾਨ ਉਨੀ ਆ।
ਦੇਖੋ ਜੀ, ਮੈਂ ਹੈਗੀ ਮੈਂ ਹੋਊਗੀ, ਪਰ ਮੈਨੂੰ ਨਹੀਂ ਪਤਾ ਇਹਨਾਂ ਦੀ ਆਪਸੀ ਵਿੱਚ ਆ, ਪਰ ਮੈਂ ਨਹੀਂ ਕੋਈ ਕੁੱਟਿਆ ਨਹੀਂ ਹੈਗਾ।
ਮੈਂ ਮੇਰੇ ਹਸਬੰਡ ਨੇ ਮੈਨੂੰ ਕੁੱਟਿਆ ਵੀ ਹੈ ਕਈ ਵਾਰੀ।
ਚਲੋ ਚਲੋ ਮੈਮ ਠੀਕ, ਇੱਕ ਸੈਕਿੰਡ ਨਾ, ਕੀ ਹੋ ਗਿਆ?
ਮੈਂ ਮੇਰੇ ਕੋਲ ਪ੍ਰੂਫ ਪਏ ਆ, ਉਹ ਵੀ ਮੈਂ ਦਿਖਾ ਦੂੰਗੀ।
ਕੋਈ ਨਹੀਂ ਕੁੱਟਿਆ ਹੈਗਾ ਇਹਨੂੰ, ਕੋਈ ਇਹਨੂੰ ਇਹਨੇ ਕਹੇ ਨਹੀਂ ਜਦ ਕੋਈ ਐਲੀਗੇਸ਼ਨ ਲਾਈ ਆ।
ਤੁਸੀਂ ਪਰੇਸ਼ਾਨ, ਤੰਗ ਪਰੇਸ਼ਾਨ ਕਹਿ ਰਹੇ ਹੋ ਕਿ ਕਦੇ ਭਾਂਡੇ ਕਰ ਦਿੱਤੇ, ਕਦੇ ਇਹ ਕਰ ਦਿੱਤਾ, ਇਹ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਉਹ ਵੀ ਦੇਖੋ ਤੰਗ ਪਰੇਸ਼ਾਨੀ ਜਿਹੜੀ ਹੈਗੀ ਆ।
ਨਹੀਂ, ਇਹਨੇ ਵੀ ਮੈਨੂੰ ਬਹੁਤ ਤੰਗ ਤੰਗ ਕਰਿਆ।
ਮੈਂ ਮੈਂ ਇਹਨਾਂ ਨੂੰ ਕਿਹਾ,
ਹੁਣ ਇਹ ਝੂਠ ਬੋਲਦੀ ਆ, ਬੋਲਦੀ ਆ, ਇਹ ਬੋਲੀ ਜਾਵੇ, ਪਰ ਮੈਂ ਇਹਨੂੰ ਕਦੇ ਤੰਗ ਨਹੀਂ ਕਰਿਆ। ਮੈਂ ਇਹਨੂੰ ਕਦੇ ਸੁੱਤੀ ਪਈ ਨਹੀਂ ਉਠਾਇਆ। ਨੌ ਸਾਲਾਂ 'ਚ ਮੈਂ ਇਹਨੂੰ ਕਦੇ ਇਹਦਾ ਦਰਵਾਜ਼ਾ ਲੋਕ ਨਹੀਂ ਕੀਤਾ। ਇਹਨੇ ਉੱਥੇ ਕਿਹਾ ਕਿ ਮੇਰੀ ਸੱਸ ਮੈਨੂੰ ਚੌਥੇ ਦਿਨ ਕਹਿੰਦੀ ਆ ਕਿ ਤੂੰ ਕੁੰਡੀ ਲਾ ਕੇ ਕਿਉਂ ਸੌਂਦੀ ਆ, ਖੁੱਲ੍ਹਾ ਕਰ ਕੇ ਛੋੜ। ਮੈਂ ਕਿਉਂ ਕਹੂੰਗੀ ਕੁੰਡੀ ਖੁੱਲ੍ਹੀ ਛੱਡ ਕੇ ਸੌਂਗੀ? ਇਹ ਆਪਣੇ ਘਰ ਵਾਲੇ ਨਾਲ ਸੁੱਤੀ ਆ, ਮੇਰੇ ਨਾਲ ਇਕੱਲੀ ਕਾਹਦੇ ਸੌ।
ਤੁਸੀਂ ਕੀ ਚਾਹੁੰਦੇ ਹੋ ਮੈਡਮ?
ਅਸੀਂ ਤਾਂ ਇਹਨੂੰ ਰੱਖਣਾ ਹੀ ਚਾਹੁੰਦੇ ਮੈਮ, ਅਸੀਂ ਤਾਂ ਚਾਹੁੰਦੇ ਵੀ ਸਾਡੇ ਘਰ 'ਚ ਰਹੇ।
ਪਰ ਇਸ ਤਰੀਕੇ ਦੇ ਨਾਲ ਤਾਂ ਬੜਾ ਮੁਸ਼ਕਿਲ ਹੋ ਰਿਹਾ ਜੇ ਤੁਸੀਂ ਇੱਕ ਦੂਜੇ ਦੇ ਉੱਤੇ ਇਹੋ ਜਿਹੀਆਂ ਐਲੀਗੇਸ਼ਨਸ ਨੇ। ਦੱਸੋ, ਤੁਹਾਡੀਆਂ ਵੀ ਐਲੀਗੇਸ਼ਨ ਸੁਣ ਕੇ ਵੀ ਏਦਾਂ ਲੱਗਦਾ ਭਾਂਡੇ ਗੰਦੇ ਕਰਤੇ, ਇਹ ਕਰਤਾ।
ਗੰਦੇ ਨਹੀਂ ਮੈਂ, ਮਤਲਬ ਜਦੋਂ ਮੈਂ ਸਾਫ਼ ਕੀਤਾ, ਮਤਲਬ ਜੇ ਇੱਕ ਪਲੇਟ ਵੀ ਇਹਨੇ ਸੁੱਟ ਕੇ ਜਾਣੀ ਆ ਮਤਲਬ।
ਫਿਰ ਜੇ ਤੁਸੀਂ ਇਹ ਦੇਖਦੇ ਹੋ ਕਿ ਉਹ ਬਿਲਕੁਲ ਤੁਹਾਡੇ ਤੇ ਖਿਲਾਫ ਹੈ ਜੀ, ਤੁਹਾਡੇ ਉੱਤੇ ਐਲੀਗੇਸ਼ਨਸ ਮਤਲਬ ਲਗਾਉਂਦੀ ਆ ਜਾਂ ਤੁਸੀਂ ਨਹੀਂ ਚੰਗਾ ਸਮਝਦੇ ਉਹਨੂੰ, ਫਿਰ ਕਿੱਦਾਂ ਰੱਖੋਗੇ ਆਪਣੇ ਨਾਲ?
ਹਾਂ, ਦੇਖੋ ਮੈਂ ਠੀਕ ਠਾਕ ਰਹੇ, ਅਸੀਂ ਨਹੀਂ ਕਹਿੰਦੇ ਵੀ ਕਿਉਂ ਨਹੀਂ ਰਹੇ, ਰਹਿਣਾ ਅਸੀਂ ਰੱਖਣਾ ਚਾਹੁੰਦੇ ਆ। ਅਸੀਂ ਵਿਆਹ ਕੇ ਲਿਆਂਦੇ, ਰੱਖਣ ਵਾਸਤੇ ਲਿਆਂਦੀ ਆ ਕੋਈ, ਅਸੀਂ ਮਤਲਬ ਇਹ ਤਾਂ ਨਹੀਂ ਆਪਦੀ ਕੱਢਣ ਵਾਸਤੇ ਲਿਆਂਦੀ ਆ। ਮੇਰੀ ਵੀ ਬੇਟੀ, ਕੋਈ ਮੇਰੀ ਬੇਟੀ ਨਾਲ ਮੈਨੂੰ ਵੀ ਤਕਲੀਫ ਹੋਊਗੀ ਇਸ ਗੱਲ ਦੀ। ਅਸੀਂ ਬੇਟੀਆਂ ਵਾਲੇ ਹਾਂ।
ਉਹਨਾਂ ਦੀ ਵੀ ਇੰਟਰਫੇਰੈਂਸ ਮੈਮ ਬਹੁਤ ਰਹੀ ਆ।
ਇਹਨਾਂ ਦੀ ਇੰਟਰਫੇਰੈਂਸ ਮੈਮ, ਮੈਂ
ਕੋਈ ਇਹਨੇ ਇੰਟਰਫੇਅਰ ਕਰੀ
ਮੈਮ ਇਹ
ਇੰਟਰਪਟ ਕਰ ਰਹੀ ਹਾਂ,
ਇੰਟਰਫੇਅਰ।
ਹੁਣ ਕਹਿ ਰਹੇ ਆ, ਜੇ ਇਹ ਸੱਚੀ ਮੈਨੂੰ ਆਪਣੀ ਸਿਸਟਰ ਸਮਝਦੇ, ਇਹਨਾਂ ਨੇ ਪ੍ਰੂਫ ਦੇਖੇ ਪਿਛਲੇ ਸਾਲ ਮੈਂ ਦਿਖਾਏ, ਕੁੜੀਆਂ ਦੀ ਫੋਟੋ ਦਿਖਾਈ, ਇਹਨਾਂ ਨੇ ਕਾਹਤੇ ਨਹੀਂ ਆਪਣੇ ਸਿਸਟਰ ਨੂੰ ਕਿਹਾ?
ਮੈਮ ਇੰਟਰਪਟ ਕਰ ਰਹੀ ਹਾਂ ਮੈਂ ਇੱਕ ਮਿੰਟ। ਇਹਨਾਂ ਨੇ ਕੋਈ ਪ੍ਰੂਫ ਨਹੀਂ ਦਿਖਾਏ, ਕਿਸੇ ਨੂੰ ਕੁਝ ਨਹੀਂ ਕਿਹਾ। ਇਹ ਆਪਣੇ ਫਾਦਰ ਨਾਲ, ਆਪਣੇ ਮੰਮਾ ਨਾਲ ਸਾਰੀ ਗੱਲ ਕਰਦੇ ਆ। ਇੰਟਰਫੇਰੈਂਸ ਹੱਦ ਤੋਂ ਜ਼ਿਆਦਾ ਇਹਨਾਂ ਦੇ ਫਾਦਰ ਦੀ ਸਾਡੇ ਘਰ ਵਿੱਚ ਹੈ, ਮਤਲਬ ਇਹਨਾਂ ਦੀ ਫੈਮਿਲੀ 'ਚ ਹੈ, ਹੱਦ ਤੋਂ ਜ਼ਿਆਦਾ ਹੈ ਮੈਮ।
ਇੱਕ ਮਿੰਟ, ਇੱਕ ਮਿੰਟ ਬੇਟਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਬੇਟਾ। ਉਹਦੇ ਫਾਦਰ ਨੇ ਉਹ, ਦੁਸ਼ਮਣ ਨਹੀਂ ਹੈ।
ਮੈਮ ਬਿਲਕੁਲ ਨਹੀਂ, ਫਾਦਰ ਨੇ ਬਿਲਕੁਲ ਠੀਕ ਹੈ।
ਜੇ ਕਿਸੇ ਦੀ ਕ- ਕੁੜੀ ਘਰ ਕਿਤੇ ਤੰਗ ਹੋਵੇ ਨਾ, ਤੇ ਮਾਂ-ਬਾਪ ਹੀ ਸੰਭਾਲਣਗੇ, ਦੇਖਣਗੇ।
ਹੁਣ ਇਹ ਇਹਨੂੰ ਇਹ ਪੁੱਛਿਆ ਮੈਮ, ਕਿੰਨੇ ਸਾਲ ਤੋਂ ਤੰਗ ਹੈ? ਨੌ ਸਾਲ ਹੋ ਗਏ ਇਹਨੂੰ ਰਹਿੰਦੇ ਹੋਏ ਨੇ।
ਤੁਸੀਂ ਵੀ ਇੰਟਰਫੇਅਰ ਓਨਾ ਹੀ ਕਰ ਰਹੇ ਹੋ ਜਿੱਦਾਂ ਇਹ ਆਪਣੇ ਪੇਰੈਂਟਸ
ਮੈਂ ਨਹੀਂ ਕਰ ਰਹੀ ਮੈਮ, ਮੈਂ ਇਹਨੇ
ਮੈਂ ਇਹਨੇ ਇਹ ਮੈਮ
ਕੋਲ ਡਿਪੈਂਡ ਕਰਦੀ ਹੈ।
ਮੈਨੂੰ ਇਹ ਮੈਨੂੰ ਨਾਲ ਲੈ ਕੇ ਆਈ ਹੈ, ਇਹ ਲੈ ਕੇ ਆਈ ਹੈ ਮੈਨੂੰ ਨਾਲ।
ਇਹਨੇ ਮੈਮ ਕਦੇ ਨਹੀਂ ਕਰੀ ਹੈ, ਇਹ ਲੈ ਕੇ ਆਈ, ਇਹਨਾਂ ਨੇ ਇਹਨੇ ਕਦੇ ਇੰਟਰਫੇਅਰ ਨਹੀਂ ਕਰੀ।
ਮੈਂ ਇਹਨੂੰ ਕਦੇ ਕੁਝ ਨਹੀਂ ਕਿਹਾ, ਇਹਨੇ ਮੈਨੂੰ ਲਿਆ ਨਾਲ, ਅਦਰਵਾਈਜ਼ ਮੈਂ ਇਹਨਾਂ ਦੇ
ਇਹ ਜੇ ਮੈਨੂੰ ਜੋ ਕੁਛ ਮਰਜ਼ੀ ਕਰਦੀ ਮੈਂ
ਮੈਮ, ਮੈਂ ਆਪਣੇ ਹਸਬੈਂਡ ਨੂੰ
ਪਰਦੇ 'ਚ ਕਦੇ ਵੀ ਨਹੀਂ ਪਈ।
ਮੈਂ ਇਹ ਰੋਂਦੀ ਸੀ।
ਕਿਹਾ ਸੀ ਦੀਦੀ ਦਾ ਬੱਚਾ ਨਹੀਂ ਹੋ ਰਿਹਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣ।
ਹਾਂਜੀ ਮੈਮ।
ਚਲੋ ਉਹ ਅਲੱਗ ਗੱਲ ਹੈ, ਤੁਹਾਡੀ ਆਪਣੀ ਪਰਸਨਲ ਗੱਲ ਹੈ।
ਜੀ।
ਅਗਰ ਇਹ ਕਹਿੰਦੇ ਨੇ ਵੀ ਚਲੋ ਸਭ ਕੁਝ ਭੁੱਲ ਕੇ ਠੀਕ ਹੋ ਸਕਦਾ, ਤੁਸੀਂ ਚਾਹੁੰਦੇ ਹੋ ਕਿ ਅਗਰ ਇੱਕ ਦੂਜੇ ਨੂੰ ਚਲੋ ਕਹਿ ਲਓ ਕਿ ਸੌਰੀ ਐਂਡ ਸਟਾਰਟ ਕਰ ਸਕਦੇ ਹੋ ਦੁਬਾਰਾ?
ਮੈਮ, ਮੈਂ ਭਰੋਸਾ ਕਰ ਹੀ ਨਹੀਂ ਸਕਦੀ ਇਹਨਾਂ ਦੇ ਬੇਟੇ ਨੇ।
ਬੇਟਾ, ਮੇਰੀ ਗੱਲ ਸੁਣੋ ਇੱਕ ਸੈਕਿੰਡ। ਹਮੇਸ਼ਾ ਇਸ ਚੀਜ਼ ਦਾ ਧਿਆਨ ਰੱਖੋ ਕਿ ਇੱਕ ਵਾਰੀ ਜਦੋਂ ਮੈਰਿਜ ਹੋ ਗਈ, ਫਿਰ ਤੁਸੀਂ ਛੱਡ ਕੇ ਫਿਰ ਆਪਣੀ ਜ਼ਿੰਦਗੀ ਸ਼ੁਰੂ ਕਰਕੇ ਬੱਚੇ ਤੇ ਵੀ ਅਲੱਗ ਅਸਰ ਪੈਂਦਾ ਹੈ। ਅ- ਇੱਕ ਸੈਕਿੰਡ ਮਾਤਾ ਜੀ, ਜਦੋਂ ਹੁਣ ਇੱਕ ਵਾਰੀ ਕਹਿ ਹੀ ਰਹੇ ਨੇ ਕਿ ਹਾਂ, ਮੇਰੇ ਤੋਂ ਗਲਤੀ ਹੋ ਰਹੀ ਹੈ, ਜਾਂ ਤੁਸੀਂ ਕਹਿ ਦੋ ਚਲੋ ਗਲਤੀ ਹੋਈ ਹੈ, ਫਿਰ ਇੱਕ ਸਟਾਰਟ ਨਵਾਂ ਕੀਤਾ ਜਾ ਸਕਦਾ ਹੈ।
ਬੱਚਾ ਤਾਂ ਸਾਰੇ ਹੀ। ਹਾਂਜੀ
ਮੈਮ, ਨਹੀਂ ਪਤਾ ਕਿਉਂ, ਇਹਨਾਂ ਦੇ ਬੇਟੇ ਨੇ ਰਿਟਨ ਦੇ ਵਿੱਚ ਮੈਨੂੰ ਨੋਟਿਸ ਭੇਜਿਆ ਜਿਹਦੇ ਵਿੱਚ,
ਨਾਲੇ ਤੁਸੀਂ ਕੋਰਟ 'ਚ ਪਾਤਾ ਹੈ।
ਹਾਂਜੀ ਹਾਂਜੀ।
ਮੈਮ, ਮੇਰੀ ਗੱਲ ਤਾਂ ਸੁਣੋ, ਮੇਰੇ ਵੱਲੋਂ ਨਾ ਕਦੇ ਵੀ ਕੋਈ ਕੰਪਲੇਂਟ ਨਹੀਂ ਹੋਈ ਸੀ। ਇਹਨਾਂ ਵੱਲੋਂ ਪੁਲਿਸ ਕੰਪਲੇਂਟ ਫਰਸਟ ਆਈ ਹੈ ਸੈਕਿੰਡ ਅਗਸਤ ਤੋਂ ਮੈਨੂੰ।
ਲੈਟਰ ਪਹਿਲਾਂ ਤੇਰੇ ਵੱਲੋਂ ਆਇਆ।
ਮੈਂ ਮੈਮ ਮੈਂ ਦਿਖਾ ਦੇਣੀ ਆ, ਮੈਂ
ਜੀ,
ਮੈਂ
ਹੈਂਡ
ਆਤਮਾ ਰੱਖੋ।
ਹੁਣੇ ਮੈਂ
ਰਿਟਨ।
ਚੁੱਪ ਹੋ ਜਾ, ਚੁੱਪ ਹੋ ਜਾ, ਚੁੱਪ, ਹਾਂ ਉਹ ਚੁੱਪ ਹੋ ਜਾ।
ਹੁਣੇ ਕਿਹਾ ਨਾ ਕਿ ਚੁੱਪ ਹੋ ਜਾਓ।
ਮੈਮ, ਆ ਦੇਖੋ, ਇਹ ਹੈਂਡ ਰਿਟਨ ਇਨਲੈਂਡ।
ਚਲੋ ਕੋਈ ਗੱਲ ਨਹੀਂ, ਤੁਸੀਂ ਕੋਰਟ ਮੈਟਰ ਹੋ ਗਿਆ ਨਾ ਹੁਣ ਇਹ।
ਨਹੀਂ ਨਹੀਂ, ਇਹ ਕੋਰਟ ਮੈਟਰ ਨਹੀਂ ਸੀ ਮੈਮ, ਮੈਂ ਹੈਂਡ ਰਿਟਨ ਖਰਚੇ ਦਾ ਇਹਨਾਂ ਦੇ ਬੇਟੇ ਨੂੰ ਭੇਜਿਆ ਸੀ ਇਨਲੈਂਡ ਲੈਟਰ ਦੇ, ਇਹਨਾਂ ਨੂੰ ਵੀ, ਡੈਡੀ ਨੂੰ ਵੀ, ਸਿਸਟਰ ਨੂੰ ਵੀ। ਤੁਸੀਂ ਇਹ ਦੇਖੋ, ਹੁਣ ਤੱਕ ਮੇਰੇ ਕੱਪੜੇ ਨਹੀਂ ਆਏ ਆ ਉੱਥੋਂ ਸਰਦੀਆਂ ਦੇ, ਮੈਨੂੰ ਖਰਚਾ ਕਰਨਾ ਔਖਾ ਹੋ ਰਿਹਾ। ਮੈਂ ਇਹ ਕਹਿੰਦੇ ਉੱਥੇ ਤਾਲੇ ਲਾ
So now you have put it in the court, right?
ਯਾਰ, ਉਹ ਵੀ ਮੇਰੇ ਕੋਲ ਰਿਕਾਰਡਿੰਗ ਹੈ, ਉਹਨਾਂ ਨੇ ਮੇਰੇ ਤਾਇਆ ਜੀ ਨੂੰ ਕਿਹਾ।
ਕਿਉਂ ਮੈਡਮ ਇਦਾਂ ਦੀ ਗੱਲ ਹੋਈ? ਇੱਕ ਸੈਕਿੰਡ,
ਨਹੀਂ, ਇਹ ਗੱਲ ਇਹ ਮਤਲਬ ਇਹ ਗੱਲ ਨਹੀਂ ਹੋਈ। ਇਹ ਕੱਪੜੇ ਧੋਂਦੇ ਸੀ, ਇਹਨੇ ਕਿਤੇ ਕਿਹਾ ਹੋਣਾ ਵੀ ਮੂਹਰੀਆਂ ਗੰਦੀਆਂ ਪੈਂਟ ਦੀਆਂ, ਅੰਡਰਗਰਾਉਂਡ ਕਿਸੇ ਨੇ ਨਹੀਂ ਕਿਹਾ ਮੈਮ, ਨਹੀਂ ਕਿ ਅੰਡਰਗਰਾਉਂਡ ਨਹੀਂ ਕਿਹਾ ਮੈਮ, ਸਿਰਫ ਪੈਂਟ ਦੀ ਮੂਹਰੀ ਕਿਹਾ ਵੀ ਗੰਦੀ ਆ।
ਮੈਮ, ਨਹੀਂ ਕਹੀ। ਮੈਮ, ਗਲਤ ਕਹਿ ਰਹੇ ਆ, ਮੇਰੇ ਕੋਲ ਰਿਕਾਰਡਿੰਗ ਪਈ ਆ ਉਹ।
ਨਹੀਂ ਗਏ ਪੈਂਟ, ਇਹਨਾਂ ਨੇ ਪੈਂਟ ਤੋਂ ਪੈਂਟ ਹੀ ਬਣਾਈ ਆ ਮੈਮ।
ਇਹਨਾਂ ਨੇ ਮੇਰੇ ਤਾਇਆ ਜੀ ਨੂੰ, ਇਹਨਾਂ ਦਾ ਬੇਟਾ ਉਸ ਟਾਈਮ ਵੀ ਮੁੱਕ ਰਿਹਾ ਸੀ ਜਦੋਂ ਆਪਾਂ ਡੀਐਸਪੀ ਆਫਿਸ ਐਸਐਸਪੀ ਮੋਹਾਲੀ ਗਏ ਸੀ, ਸਰ ਦੇ ਸਾਹਮਣੇ ਵੀ ਮੇਰੇ ਹਸਬੰਡ ਮੁੱਕ ਰਹੇ ਸੀ। ਮੈਂ ਕਿਹਾ ਮੇਰੇ ਕੋਲ ਪ੍ਰੂਫ ਪਏ ਆ। ਇਹਨਾਂ ਨੇ ਮੇਰੇ ਤਾਇਆ ਜੀ ਨੂੰ ਕਿਹਾ। ਮੈਮ, ਮੈਂ ਫਾਦਰ ਸਮਾਨ ਇਹਨਾਂ ਨੂੰ ਮੰਨਦੀ ਸੀ, ਮੈਂ ਕਦੇ ਨਹੀਂ ਸੋਚ ਸਕਦੀ ਕਿ ਮੇਰਾ ਹਸਬੰਡ ਇੰਨੀ ਗੰਦੀ ਐਲੀਗੇਸ਼ਨ ਲਾਣਗੇ।
ਤੁਸੀਂ ਕੀ ਚਾਹੁੰਦੇ ਹੋ?
ਮੈਮ, ਮੈਂ ਹੁਣ ਨਹੀਂ ਰਹਿਣਾ ਚਾਹੁੰਦੀ ਹਾਂ। ਇਹ ਮੇਰੇ ਤੇ ਕਹਿ ਰਹੇ ਬਾਰਾਂ ਅਪ੍ਰੈਲ ਨੂੰ ਮੈਂ ਇਹਨਾਂ ਨੂੰ ਪੌੜੀਆਂ ਤੋਂ ਘੇਰਿਆ। ਜੇ ਘੇਰਿਆ ਸੀ, ਤੁਸੀਂ ਉਸੇ ਟਾਈਮ ਕਿਉਂ ਨਹੀਂ ਰਿਪੋਰਟ ਕਰਾਈ? ਮੈਂ ਘਰ ਤੋਂ ਮੇਰੇ ਫਾਦਰ ਤੇ ਮੈਂ ਚੋਰੀ ਕਰਕੇ ਭੱਜੀ ਆ, ਚੋਰੀ ਕਰਕੇ ਭੱਜੀ ਆ, ਮਤਲਬ ਇੰਨੇ ਗੰਦੇ ਗੱਲ ਦੇ ਮੇਰੇ ਤੇ, ਫਿਰ ਕਿਉਂ ਮੇਰੇ ਨਾਲ ਰਹਿਣਾ ਚਾਹ ਰਹੇ ਆ?
ਮੈਂ
ਇਹਨਾਂ ਨੂੰ ਪੁੱਛੋ ਕਿਉਂ ਇਹਨਾਂ ਦਾ ਬੇਟਾ, ਮੈਂ ਜੇ ਜ਼ਾਲਿਮ ਮਾਂ ਹੈਗੀ ਹੈ, ਮੈਂ ਮੁੰਡੇ ਨੂੰ ਭੁੱਖਾ ਰੱਖਦੀ ਆ, ਉਹਦਾ ਜੂੜਾ ਨਹੀਂ ਮੈਨੂੰ ਬਣਾਉਣਾ ਆਂਦਾ, ਮਤਲਬ ਇੰਨਾ ਕੁਝ ਕਹਿ ਰਹੇ ਹੈ ਕਿ ਮਤਲਬ ਮੇਰੇ
ਮੈਮ, ਇਹ ਦੇਖੋ, ਤੁਹਾਡੀ ਗੱਲ ਮੈਂ ਸੁਣ ਲਈ। ਦੇਖੋ, ਇਹਨਾਂ ਦੀ ਵੀ ਕਿੰਨੀ ਹੈਗੀ ਆ।
ਮੈਂ
ਇਹ ਤਾਂ ਹੈ ਨਹੀਂ ਵੀ ਇਕੱਲਾ ਤੁਸੀਂ ਕਹਿ ਰਹੇ ਹੋ ਕਿ ਮੈਨੂੰ ਤੰਗ ਪਰੇਸ਼ਾਨ ਕਰ, ਉਹ ਵੀ ਤੰਗ ਪਰੇਸ਼ਾਨ ਹੁੰਨੀ ਆ।
ਦੇਖੋ ਜੀ, ਮੈਂ ਹੈਗੀ ਮੈਂ ਹੋਊਗੀ, ਪਰ ਮੈਨੂੰ ਨਹੀਂ ਪਤਾ ਇਹਨਾਂ ਦੀ ਆਪਸੀ ਵਿੱਚ ਆ, ਪਰ ਮੈਂ ਨਹੀਂ ਕੋਈ ਕੁੱਟਿਆ ਨਹੀਂ ਹੈਗਾ।
ਮੈਮ, ਮੇਰੇ ਹਸਬੰਡ ਨੇ ਮੈਨੂੰ ਕੁੱਟਿਆ ਵੀ ਹੈ ਕਈ ਵਾਰੀ।
ਚਲੋ ਚਲੋ ਠੀਕ, ਇੱਕ ਸੈਕਿੰਡ।
ਮੈਮ, ਮੇਰੇ ਕੋਲ ਪ੍ਰੂਫ ਪਏ ਆ, ਉਹ ਵੀ ਮੈਂ ਦਿਖਾ ਦੂੰਗੀ।
ਹਾਂਜੀ, ਕੋਈ ਨਹੀਂ ਕੁੱਟਿਆ ਹੈਗਾ ਇਹਨੂੰ, ਕੋਈ ਇਹਨੂੰ ਇਹਨੇ ਕਹੇ ਨਹੀਂ ਕਿ ਕੋਈ ਐਲੀਗੇਸ਼ਨ ਲਾਈ ਆ।
ਹਾਂ, ਕੀ ਹੋ ਗਿਆ? ਤੁਸੀਂ ਪਰੇਸ਼ਾਨ, ਤੰਗ ਪਰੇਸ਼ਾਨ ਕਹਿ ਰਹੇ ਹੋ ਕਿ ਕਦੇ ਭਾਂਡੇ ਕਰ ਦਿੱਤੇ, ਕਦੇ ਇਹ ਕਰ ਦਿੱਤਾ, ਇਹ ਗੱਲ ਹੈ।
ਹਾਂਜੀ ਹਾਂਜੀ ਹਾਂਜੀ।
ਉਹਦੀ ਦੇਖੋ ਤੰਗ ਪਰੇਸ਼ਾਨੀ ਜਿਹੜੀ ਹੈਗੀ ਹੈ।
ਨਹੀਂ, ਇਹਨੇ ਵੀ ਮੈਨੂੰ ਬਹੁਤ ਪਰੇਸ਼ਾਨ ਕਰਿਆ।
ਮੈਮ, ਮੈਂ ਇਹਨਾਂ ਨੂੰ ਕਿਹਾ,
ਹੁਣ ਇਹ ਝੂਠ ਬੋਲਦੀ ਆ, ਬੋਲਦੀ ਆ, ਇਹ ਬੋਲਦੀ ਜਾਵੇ, ਪਰ ਮੈਂ ਇਹਨੂੰ ਕਦੇ ਤੰਗ ਨਹੀਂ ਕਰਿਆ, ਮੈਂ ਇਹਨੂੰ ਕਦੇ ਸੁੱਤੀ ਪਈ ਨਹੀਂ ਉਠਾਇਆ। ਨੌ ਸਾਲਾਂ 'ਚ ਮੈਨੂੰ ਕਦੇ ਇਹਦਾ ਦਰਵਾਜ਼ਾ ਲੋਕ ਨਹੀਂ ਕੀਤਾ। ਇਹਨੇ ਉੱਥੇ ਕਿਹਾ ਕਿ ਮੇਰੀ ਸੱਸ ਮੈਨੂੰ ਚੌਥੇ ਦਿਨ ਕਹਿੰਦੀ ਆ ਕਿ ਤੂੰ ਕੁੰਡੀ ਲਾ ਕੇ ਕਿਉਂ ਸੌਂਦੀ ਆ, ਖੁੱਲ੍ਹਾ ਕਰ ਕੇ ਛੋੜ। ਮੈਂ ਕਿਉਂ ਕਹੂੰਗੀ ਕੁੰਡੀ ਖੁੱਲ੍ਹੀ ਛੱਡ ਕੇ ਸੌਂਗੀ? ਇਹ ਆਪਣੇ ਘਰ ਵਾਲੇ ਨਾਲ ਸੁੱਤੀ ਆ, ਮੇਰੇ ਨਾਲ ਇਕੱਲੀ ਕਦੇ ਅਸੀਂ ਤਾਂ ਇਹਨੂੰ ਰੱਖਣਾ ਹੀ ਚਾਹੁੰਦੇ ਮੈਮ, ਅਸੀਂ ਤਾਂ ਚਾਹੁੰਦੇ ਵੀ ਸਾਡੇ ਘਰ 'ਚ ਰਹੇ।
ਤੁਸੀਂ ਕੀ ਚਾਹੁੰਦੇ ਹੋ ਮੈਡਮ? ਪਰ ਇਸ ਤਰੀਕੇ ਦੇ ਨਾਲ ਤਾਂ ਬੜਾ ਮੁਸ਼ਕਿਲ ਹੋ ਰਿਹਾ ਜੇ ਤੁਸੀਂ ਇੱਕ ਦੂਜੇ ਦੇ ਉੱਤੇ ਇਹੋ ਜਿਹੀਆਂ ਐਲੀਗੇਸ਼ਨਸ ਨੇ। ਦੱਸੋ, ਤੁਹਾਡੀਆਂ ਵੀ ਐਲੀਗੇਸ਼ਨ ਸੁਣ ਕੇ ਵੀ ਏਦਾਂ ਲੱਗਦਾ ਭਾਂਡੇ ਗੰਦੇ ਕਰਤੇ, ਇਹ ਕਰਤਾ।
ਗੰਦੇ ਨਹੀਂ ਮੈਂ, ਮਤਲਬ ਜਦੋਂ ਮੈਂ ਸਾਫ਼ ਕੀਤਾ, ਮਤਲਬ ਜੇ ਇੱਕ ਪਲੇਟ ਵੀ ਇਹਨੇ ਸੁੱਟ ਕੇ ਜਾਣੀ ਆ ਮਤਲਬ।
ਫਿਰ ਜੇ ਤੁਸੀਂ ਇਹ ਦੇਖਦੇ ਹੋ ਕਿ ਉਹ ਬਿਲਕੁਲ ਤੁਹਾਡੇ ਤੇ ਖਿਲਾਫ ਹੈ ਜੀ, ਤੁਹਾਡੇ ਉੱਤੇ ਐਲੀਗੇਸ਼ਨਸ ਮਤਲਬ ਲਗਾਉਂਦੀ ਆ ਜਾਂ ਤੁਸੀਂ ਨਹੀਂ ਚੰਗਾ ਸਮਝਦੇ ਉਹਨੂੰ, ਫਿਰ ਕਿੱਦਾਂ ਰੱਖੋਗੇ ਆਪਣੇ ਨਾਲ?
ਹਾਂ, ਦੇਖੋ ਮੈਂ ਠੀਕ ਠਾਕ ਰਹੇ, ਅਸੀਂ ਨਹੀਂ ਕਹਿੰਦੇ ਵੀ ਕਿਉਂ ਨਹੀਂ ਰਹੇ, ਰਹਿਣਾ ਅਸੀਂ ਰੱਖਣਾ ਚਾਹੁੰਦੇ ਆ। ਅਸੀਂ ਵਿਆਹ ਕੇ ਲਿਆਂਦੇ, ਰੱਖਣ ਵਾਸਤੇ ਲਿਆਂਦੀ ਆ ਕੋਈ, ਅਸੀਂ ਮਤਲਬ ਇਹ ਤਾਂ ਨਹੀਂ ਆਪਦੀ ਕੱਢਣ ਵਾਸਤੇ ਲਿਆਂਦੀ ਆ। ਮੇਰੀ ਵੀ ਬੇਟੀ ਕੋਈ ਮੇਰੀ ਬੇਟੀ ਨਾਲ ਮੈਨੂੰ ਵੀ ਤਕਲੀਫ ਹੋਊਗੀ ਇਸ ਗੱਲ ਦੀ। ਅਸੀਂ ਬੇਟੀਆਂ ਵਾਲੇ ਹਾਂ।
ਉਹਨਾਂ ਦੀ ਵੀ ਇੰਟਰਫੇਰੈਂਸ ਮੈਮ ਬਹੁਤ ਰਹੀ ਆ।
ਇਹਨਾਂ ਦੀ ਇੰਟਰਫੇਰੈਂਸ ਮੈਮ, ਮੈਂ
ਕੋਈ ਇਹਨੇ ਇੰਟਰਫੇਅਰ ਨਹੀਂ ਕਰੀ,
ਮੈਮ, ਇਹ
ਇੰਟਰਪਟ ਕਰ ਰਹੀ ਹਾਂ
ਇੰਟਰਫੇਅਰ
ਹੁਣ ਕਹਿ ਰਹੇ ਆ, ਜੇ ਇਹ ਸੱਚੀ ਮੈਨੂੰ ਆਪਣੀ ਸਿਸਟਰ ਸਮਝਦੇ, ਇਹਨਾਂ ਨੇ ਪ੍ਰੂਫ ਦੇਖੇ ਪਿਛਲੇ ਸਾਲ, ਮੈਂ ਦਿਖਾਏ, ਕੁੜੀਆਂ ਦੀ ਫੋਟੋ ਦਿਖਾਈ, ਇਹਨਾਂ ਨੇ ਕਾਹਤੇ ਨਹੀਂ ਆਪਣੇ ਸਿਸਟਰ ਨੂੰ ਕਿਹਾ?
ਇੱਕ ਇਨ ਮੈਮ ਇੰਟਰਪਟ ਕਰ ਰਹੀ ਹਾਂ ਮੈਂ ਇੱਕ ਮਿੰਟ। ਇਹਨਾਂ ਨੇ ਕੋਈ ਪ੍ਰੂਫ ਨਹੀਂ ਦਿਖਾਏ, ਕਿਸੇ ਨੂੰ ਕੁਛ ਨਹੀਂ ਕਿਹਾ। ਇਹ ਆਪਣੇ ਫਾਦਰ ਨਾਲ, ਆਪਣੇ ਮੰਮਾ ਨਾਲ ਸਾਰੀ ਗੱਲ ਕਰਦੇ ਆ। ਇੰਟਰਫੇਰੈਂਸ ਹੱਦ ਤੋਂ ਜ਼ਿਆਦਾ ਇਹਨਾਂ ਦੇ ਫਾਦਰ ਦੀ ਸਾਡੇ ਘਰ ਵਿੱਚ ਹੈ, ਮਤਲਬ ਇਹਨਾਂ ਦੀ ਫੈਮਿਲੀ 'ਚ ਹੈ, ਹੱਦ ਤੋਂ ਜ਼ਿਆਦਾ ਹੈ ਮੈਮ।
ਇੱਕ ਮਿੰਟ, ਇੱਕ ਮਿੰਟ ਬੇਟਾ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ ਬੇਟਾ, ਉਹਦੇ ਫਾਦਰ ਨੇ, ਉਹ ਦੁਸ਼ਮਣ ਨਹੀਂ ਹੈ।
ਮੈਮ ਬਿਲਕੁਲ ਨਹੀਂ, ਫਾਦਰ ਨਹੀਂ, ਬਿਲਕੁਲ ਠੀਕ ਹੈ।
ਜੇ ਕਿਸੇ ਦੀ ਕੁ- ਕੁੜੀ ਘਰ ਕਿਤੇ ਤੰਗ ਹੋਵੇ ਨਾ, ਤੇ ਮਾਂ-ਬਾਪ ਹੀ ਸੰਭਾਲਣਗੇ, ਦੇਖਣਗੇ।
ਹੁਣ ਇਹ ਇਹਨੂੰ ਇਹ ਪੁੱਛਿਆ ਮੈਮ ਕਿੰਨੇ ਸਾਲ ਤੋਂ ਤੰਗ ਹੈ? ਨੌ ਸਾਲ ਹੋ ਗਏ ਇਹਨੂੰ ਰਹਿੰਦੇ ਹੋਏ ਨੇ।
ਤੁਸੀਂ ਵੀ ਇੰਟਰਫੇਅਰ ਓਨਾ ਹੀ ਕਰਨਾ ਜਿੱਦਾਂ ਇਹ ਆਪਣੇ
ਮੈਂ ਨਹੀਂ ਕਰ ਰਹੀ ਮੈਮ, ਮੈਂ ਇਹਨੇ
ਨਹੀਂ, ਇਹਨੇ ਇਹਨੇ
ਪੇਰੈਂਟਸ ਕੋਲ ਡਿਪੈਂਡ ਕਰਦੀ ਹੈ।
ਮੈਨੂੰ ਇਹ ਮੈਨੂੰ ਨਾਲ ਲੈ ਕੇ ਆਈ ਹੈ, ਇਹ ਲੈ ਕੇ ਆਈ ਹੈ ਮੈਨੂੰ ਨਾਲ।
ਇਹਨੇ ਮੈਮ ਕਦੇ ਨਹੀਂ ਕਰੀ ਹੈ, ਇਹ ਲੈ ਕੇ ਆਈ, ਇਹਨਾਂ ਨੇ ਇਹਨੇ ਕਦੇ ਇੰਟਰਫੇਅਰ ਨਹੀਂ ਕਰੀ।
ਮੈਂ ਇਹਨੂੰ ਕਦੇ ਕੁਛ ਨਹੀਂ ਕਿਹਾ, ਇਹਨੇ ਮੈਨੂੰ ਲਿਆ ਨਾਲ, ਅਦਰਵਾਈਜ਼ ਮੈਂ ਇਹਨਾਂ ਦੇ ਪਰਚੇ
ਇਹ ਜੇ ਮੈਨੂੰ ਜੋ ਕੁਛ ਮਰਜ਼ੀ ਕਰਦੀ,
ਮੈਮ, ਮੈਂ ਆਪਣੇ ਹਸਬੰਡ ਨੂੰ
'ਚ ਕਦੇ ਵੀ ਨਹੀਂ ਪਈ।
ਮੈਂ ਇਹ ਰੁਲਦੀ ਸੀ।
ਕਿਹਾ ਸੀ ਦੀਦੀ ਦਾ ਬੱਚਾ ਨਹੀਂ ਹੋ ਰਿਹਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ, ਮੇਰੀ ਗੱਲ ਸੁਣੋ।
ਹਾਂਜੀ ਮੈਮ।
ਚਲੋ ਉਹ ਅਲੱਗ ਗੱਲ ਹੈ, ਤੁਹਾਡੀ ਆਪਣੀ ਪਰਸਨਲ ਗੱਲ ਹੈ।
ਜੀ।
ਅਗਰ ਇਹ ਕਹਿੰਦੇ ਨੇ ਵੀ ਚਲੋ ਸਭ ਕੁਝ ਭੁੱਲ ਕੇ ਠੀਕ ਹੋ ਸਕਦਾ, ਤੁਸੀਂ ਚਾਹੁੰਦੇ ਹੋ ਕਿ ਅਗਰ ਇੱਕ ਦੂਜੇ ਨੂੰ ਚਲੋ ਕਹਿ ਲਓ ਕਿ ਸੌਰੀ ਐਂਡ ਸਟਾਰਟ ਕਰ ਸਕਦੇ ਹੋ ਦੁਬਾਰਾ?
ਮੈਮ, ਮੈਂ ਭਰੋਸਾ ਕਰ ਹੀ ਨਹੀਂ ਸਕਦੀ ਇਹਨਾਂ ਦੇ ਬੇਟੇ ਨੇ।
ਬੇਟਾ, ਮੇਰੀ ਗੱਲ ਸੁਣੋ ਇੱਕ ਸੈਕਿੰਡ। ਹਮੇਸ਼ਾ ਇਸ ਚੀਜ਼ ਦਾ ਧਿਆਨ ਰੱਖੋ ਕਿ ਇੱਕ ਵਾਰੀ ਜਦੋਂ ਮੈਰਿਜ ਹੋ ਗਈ, ਫਿਰ ਤੁਸੀਂ ਛੱਡ ਕੇ ਫਿਰ ਆਪਣੀ ਜ਼ਿੰਦਗੀ ਸ਼ੁਰੂ ਕਰਕੇ ਬੱਚੇ ਤੇ ਵੀ ਅਲੱਗ ਅਸਰ ਪੈਂਦਾ ਹੈ। ਅ- ਇੱਕ ਸੈਕਿੰਡ ਮਾਤਾ ਜੀ, ਜਦੋਂ ਹੁਣ ਇੱਕ ਵਾਰੀ ਕਹਿ ਹੀ ਰਹੇ ਨੇ ਕਿ ਹਾਂ ਮੇਰੇ ਤੋਂ ਗਲਤੀ ਹੋ ਰਹੀ ਹੈ, ਜਾਂ ਤੁਸੀਂ ਕਹਿ ਦੋ ਚਲੋ ਗਲਤੀ ਹੋਈ ਹੈ, ਫਿਰ ਇੱਕ ਸਟਾਰਟ ਨਵਾਂ ਕੀਤਾ ਜਾ ਸਕਦਾ।
ਬੱਚਾ ਵੀ ਸਾਰੇ। ਹਾਂਜੀ
ਮੈਮ, ਨਹੀਂ ਪਤਾ ਕਿਉਂ ਇਹਨਾਂ ਦੇ ਬੇਟੇ ਨੇ ਰਿਟਨ ਦੇ ਵਿੱਚ ਮੈਨੂੰ ਨੋਟਿਸ ਭੇਜਿਆ ਜਿਹਦੇ ਵਿੱਚ,
ਨਾਲੇ ਤੁਸੀਂ ਕੋਰਟ ਚ ਪਾਤਾ ਹੈ।
ਹਾਂਜੀ ਹਾਂਜੀ।
ਮੈਮ, ਮੇਰੀ ਗੱਲ ਤਾਂ ਸੁਣੋ, ਮੇਰੇ ਵੱਲੋਂ ਨਾ ਕਦੇ ਵੀ ਕੋਈ ਕੰਪਲੇਂਟ ਨਹੀਂ ਹੋਈ ਸੀ। ਇਹਨਾਂ ਵੱਲੋਂ ਪੁਲਿਸ ਕੰਪਲੇਂਟ ਫਰਸਟ ਆਈ ਹੈ ਸੈਕਿੰਡ ਅਗਸਤ ਤੋਂ ਮੈਨੂੰ।
ਲੈਟਰ ਪਹਿਲਾਂ ਤੇਰੇ ਵੱਲੋਂ ਆਇਆ।
ਮੈਂ ਮੈਮ ਮੈਂ ਦਿਖਾ ਦੇਣੀ ਆ, ਮੈਂ ਹੈਂਡ
ਜੀ, ਆਤਮਾ।
ਮੈਂ ਹੁਣੇ ਮੈਂ
ਰਿਟਨ।
ਚੁੱਪ ਹੋ ਜਾ,
ਹੁਣੇ ਕਿਹਾ ਨਾ ਕਿ ਚੁੱਪ ਹੋ ਜਾਓ।
ਜਦੋਂ ਤੁਹਾਨੂੰ ਪੁੱਛਣ ਉਦੋਂ ਬੋਲੋ।
ਮੈਮ, ਆ ਦੇਖੋ, ਇਹ ਹੈਂਡ ਰਿਟਨ ਇਨਲੈਂਡ।
ਚਲੋ ਕੋਈ ਗੱਲ ਨਹੀਂ, ਤੁਸੀਂ ਕੋਰਟ ਮੈਟਰ ਹੋ ਗਿਆ ਨਾ ਹੁਣ ਇਹ।
ਨਹੀਂ ਨਹੀਂ, ਇਹ ਕੋਰਟ ਮੈਟਰ ਨਹੀਂ ਸੀ ਮੈਮ, ਮੈਂ ਹੈਂਡ ਰਿਟਨ ਖਰਚੇ ਦਾ ਇਹਨਾਂ ਦੇ ਬੇਟੇ ਨੂੰ ਭੇਜਿਆ ਸੀ ਇਨਲੈਂਡ ਲੈਟਰ ਦੇ, ਇਹਨਾਂ ਨੂੰ ਵੀ, ਡੈਡੀ ਨੂੰ ਵੀ, ਸਿਸਟਰ ਨੂੰ ਵੀ। ਤੁਸੀਂ ਇਹ ਦੇਖੋ, ਹੁਣ ਤੱਕ ਮੇਰੇ ਕੱਪੜੇ ਨਹੀਂ ਆਏ ਆ ਉੱਥੋਂ ਸਰਦੀਆਂ ਦੇ, ਮੈਨੂੰ ਖਰਚਾ ਕਰਨਾ ਔਖਾ ਹੋ ਰਿਹਾ।
ਮੈਂ ਇਹ ਕਹਿੰਦੇ ਉੱਥੇ ਤਾਲੇ ਲਾ।
So now you have put it in the court, right?